ਕੱਲ੍ਹ ਸੋਸ਼ਲ ਮੀਡੀਆ ਤੇ ਦੇਖਿਆ, ਕਈ ਭਰਾਵਾਂ ਨੇ ਪੁੱਛਿਆ ਵੀ ਠੇਕਾ ਕਿੰਨਾ ਹੋਣਾ ਚਾਹੀਦਾ ਜ਼ਮੀਨ ਦਾ, ਸਾਲ ਭਰ ਦਾ ਕਿੱਲੇ ਦਾ ਠੇਕਾ ਕਿੰਨਾ ਹੋਣਾ ਚਾਹੀਦਾ। ਸਭ ਤੋਂ ਪਹਿਲਾਂ ਤਾਂ ਮੈਂ ਗੱਲ ਠੇਕੇ ਤੇ ਜ਼ਮੀਨ ਦੇਣ ਵਾਲਿਆਂ ਦੀ ਕਰਾਂ ਵੀ ਉਹ ਜਿਵੇਂ ਕਹਿੰਦੇ ਹੁੰਦੇ ਵੀ ਜੇਕਰ ਵੇਖਾਂ ਆਪਣੇ ਵੱਲੇ ਤਾਂ ਕੁਛ ਨਹੀਂ ਮੇਰੇ ਪੱਲੇ, ਜੇ ਵੇਖਾਂ ਤੇਰੀ ਰਹਿਮਤ ਵੱਲੇ ਤਾਂ ਫਿਰ ਬੱਲੇ ਬੱਲੇ ਬੱਲੇ। ਠੇਕੇ ਤੇ ਜ਼ਮੀਨ ਦੇਣ ਵਾਲਿਆਂ ਦੀ ਗੱਲ ਕਰਾਂ, ਜੇ ਤਾਂ ਉਹ ਪ੍ਰਾਪਰਟੀ ਦਾ ਹਿਸਾਬ ਲਾਉਣ ਚਾਲੀ ਤੋਂ ਪੰਤਾਲੀ ਲੱਖ ਰੁਪਈਆ ਕਿੱਲੇ ਦਾ ਰੇਟ ਹੈ, ਉਹਨਾਂ ਦੇ ਹਿਸਾਬ ਨਾਲ ਤਾਂ ਲੱਖ ਰੁਪਈਆ ਵੀ ਘੱਟ ਹੈ ਕਿੱਲੇ ਦਾ। ਤੇ ਜੇਕਰ ਉਹ ਦੂਜੇ ਪਾਸੇ ਸੋਚਣ ਵੀ ਪਰਮਾਤਮਾ ਨੇ ਸਾਨੂੰ ਦੇਣ ਵਾਲਿਆਂ 'ਚ ਰੱਖਿਆ, ਸ਼ੁਕਰ ਆ ਸਾਡੇ ਕੋਲੇ ਜਾਇਦਾਦ, ਅਸੀਂ ਠੇਕੇ ਤੇ ਦੇ ਕੇ ਵੀ ਜਾਇਦਾਦ ਠੇਕੇ ਤੇ ਦੇ ਕੇ ਆਪ ਵਿਹਲੇ ਰਹਿ ਕੇ ਐਸ਼ ਕਰਦੇ ਆ, ਮੌਜ ਕਰਦੇ ਆ, ਫਿਰ ਉਹ ਜੋ ਮਰਜ਼ੀ ਰਿਆਇਤ ਕਰ ਸਕਦੇ ਆ। ਕਿਉਂਕਿ ਸਾਨੂੰ ਪੈਂਤੀ ਛੱਤੀ ਸਾਲ ਹੋ ਗਏ ਜ਼ਮੀਨ ਠੇਕੇ ਤੇ ਲੈਂਦਿਆਂ ਨੂੰ, ਮੈਨੂੰ ਮੇਰੀ ਉਮਰ ਤੋਂ ਮੈਂ ਤਰਾਨਵੇਂ ਤੋਂ ਜ਼ਮੀਨ ਲੈਣ ਲੱਗਾ। ਕਿਸੇ ਦੀ ਮੈਂ ਗੱਲ ਘੱਟ ਕਰਦਾ ਹੁੰਦਾ, ਮੈਂ ਆਪਦੀ ਜ਼ਿਆਦਾ ਕਰਦਾ ਹੁੰਦਾ। ਸਾਡੇ ਬਹੁਤ ਸਤਿਕਾਰਯੋਗ ਪਿਤਾ ਸਮਾਨ ਬਜ਼ੁਰਗ ਸਵਰਗਵਾਸੀ ਸਰਦਾਰ ਬਲਰਾਜ ਸਿੰਘ ਜੀ ਭੰਡਾਰੀ ਸਾਹਿਬ ਹੁੰਦੇ ਸੀ, ਇੱਕੀ 'ਚ ਉਹਨਾਂ ਦੀ ਡੈਥ ਹੋ ਗਈ। ਉਹਨਾਂ ਨੇ ਪਹਿਲਾਂ ਇਹ ਹਿਸਾਬ ਲਾਉਣਾ ਵੀ ਤੁਹਾਨੂੰ ਕਾਕਾ ਕੁਛ ਬਚੂਗਾ ਤਾਂ ਤੁਸੀਂ ਅਗਲੇ ਸਾਲ ਜ਼ਮੀਨ ਸਾਡੀ ਲਓਗੇ, ਵੀ ਸਾਡੀ ਆਦਤ ਨਹੀਂ ਵਾਰ-ਵਾਰ ਬੰਦਾ ਬਦਲ ਦਈਏ। ਉਹ ਪਹਿਲਾਂ ਹਰ ਸਾਲ ਠੇਕੇ ਤੇ ਦੇਣ ਨਾਲੋਂ ਲੈਣ ਵਾਲੇ ਦਾ ਸੋਚਦੇ ਹੁੰਦੇ ਸੀ ਯਾਰ ਵੀ ਇਹਨੂੰ ਕੁਛ ਬਚੂਗਾ ਤੇ ਚੱਲ ਵੀ ਗਾਂਹ ਇਹਦਾ ਮਨ ਅਸੀਸਾਂ ਦੇਊਗਾ। ਉਸ ਤੋਂ ਬਾਅਦ ਉਹ ਦੁਨੀਆ ਤੋਂ ਚਲੇ ਗਏ, ਉਹਨਾਂ ਦੀ ਜ਼ਮੀਨ ਉਹਨਾਂ ਦਾ ਬੇਟਾ ਦੇਣ ਲੱਗ ਗਿਆ, ਜਾਂ ਸਾਡੇ ਪਿੰਡ ਦੇ ਸਾਬਕਾ ਸਰਪੰਚ ਸਰਦਾਰ ਕੁਲਵੰਤ ਸਿੰਘ ਜੀ ਭੰਡਾਰੀ ਸਾਹਿਬ ਹੁਣ ਉਹ ਪੈਂਹਠ ਸੱਤਰ ਕਿੱਲੇ ਤਕਰੀਬਨ ਠੇਕੇ ਤੇ ਦਿੰਦੇ ਹਰ ਸਾਲ। ਉਹ ਵੀ ਪਹਿਲਾਂ ਐਵੇਂ ਕਹਿ ਦਈਏ ਹਰ ਸਾਲ ਇਹਨਾਂ ਦੀ ਉਹਨਾਂ ਦੀ ਸੋਚ ਇਹ ਹੁੰਦੀ ਹੈ, ਪਿੰਡ ਦੇ ਵਿੱਚ ਸਾਡੇ ਆਮ ਖਾਸ ਅੱਸੀ ਹਜ਼ਾਰ ਰੁਪਇਆ ਕਿੱਲੇ ਦਾ ਠੇਕਾ ਸੀ, ਸਾਨੂੰ ਉਹਨਾਂ ਨੇ ਸੱਤਰ ਬਹੱਤਰ ਦੇ ਲਗਭਗ ਵੀ ਤਿਹੱਤਰ ਹਜ਼ਾਰ ਦੇ ਹਿਸਾਬ ਨਾਲ ਪਿਛਲੇ ਸਾਲ ਜ਼ਮੀਨ ਠੇਕੇ ਤੇ ਦਿੱਤੀ। ਸੱਤ ਹਜ਼ਾਰ ਰੁਪਇਆ ਪ੍ਰਤੀ ਏਕੜ ਲੋਕਾਂ ਨਾਲੋਂ ਘੱਟ। ਜੇ ਅਸੀਂ ਕਹਿ ਦਈਏ ਵੀ ਇਹਨਾਂ ਨੂੰ ਤਾਂ ਪਤਾ ਹੀ ਨਹੀਂ, ਪਤਾ ਉਹਨਾਂ ਨੂੰ ਸਾਰਾ, ਉਹਨਾਂ ਦੀ ਵਕੀਲੀ ਕੀਤੀ ਹੈ, ਜੱਦੀ ਸਰਦਾਰ ਆ, ਪਰ ਜੱਦੀ ਸਰਦਾਰਾਂ ਦੀ ਸੋਚ ਬਹੁਤ ਵੱਡੀ ਹੁੰਦੀ ਹੈ। ਉਹ ਹਰ ਸਾਲ ਅੱਠ ਦਸ ਹਜ਼ਾਰ ਰੁਪਇਆ ਕਿੱਲੇ ਮਗਰ ਰਿਆਇਤ ਕਰਕੇ ਚੱਲ ਵੀ ਯਾਰ, ਤਾਂ ਹੀ ਪੈਂਤੀ ਪੈਂਤੀ ਸਾਲ ਇੱਕ ਘਰ ਟਿਕਿਆਂ ਨੂੰ ਹੋ ਗਿਆ। ਤੇ ਦੂਸਰੇ ਪਾਸੇ ਜੇ ਜ਼ਮੀਨ ਠੇਕੇ ਤੇ ਲੈਣ ਵਾਲਿਆਂ ਦੀ ਗੱਲ ਕਰੀਏ, ਜੇ ਤਾਂ ਠੇਕੇ ਤੇ ਜ਼ਮੀਨ ਲੈਣੀ ਹੈ ਕਮਾਈ ਵਾਸਤੇ ਵੀ ਮਿਹਨਤ ਹੀ ਕਰਨੀ ਹੈ, ਮਿਹਨਤ ਕਰਕੇ ਆਪਦੇ ਪਰਿਵਾਰ ਦਾ ਪਾਲਣ ਪੋਸ਼ਣ ਕਰਨਾ ਹੈ, ਤੇ ਫਿਰ ਤਾਂ ਪੈਂਹਠ ਹਜ਼ਾਰ ਰੁਪਈਏ ਦੇ ਲਗਭਗ ਠੇਕਾ ਲੈਣ ਵਾਲਿਆਂ ਵਾਸਤੇ ਜਾਇਜ਼ ਹੈ, ਇਹ ਤੋਂ ਬਾਅਦ ਨਜਾਇਜ਼ ਹੈ। ਤੇ ਜੇ ਠੇਕੇ ਤੇ ਜ਼ਮੀਨ ਲੈਣੀ ਹੈ ਵੀ ਸ਼ੌਂਕ ਪੂਰੇ ਕਰਨੇ ਆ, ਵੀ ਚੰਗਾ ਟਰੈਕਟਰ ਹੋਵੇ, ਡੈਕ ਲੱਗਿਆ ਹੋਵੇ, ਕਾਲੀਆਂ ਐਨਕਾਂ ਲੱਗੀਆਂ ਹੋਣ, ਮੋਟਰਸਾਈਕਲ ਰੱਖਿਆ ਹੋਵੇ ਤੇ ਦਾਤੀ ਹੱਥ 'ਚ ਨਾ ਫੜਨੀ ਹੋਵੇ ਤੇ ਕਹੀ ਹੱਥ 'ਚ ਨਾ ਫੜਨੀ ਹੋਵੇ, ਤੇ ਬਜ਼ੁਰਗਾਂ ਨੇ ਭੁੱਖੇ ਰਹਿ ਰਹਿ ਕੇ ਜ਼ਮੀਨ ਦੋ ਕਿੱਲੇ ਰੱਖੀ ਹੋਵੇ ਵੀ ਅਸੀਂ ਤਾਂ ਚਾਰ ਸਾਲ ਐਸ਼ ਪ੍ਰਸਤੀ ਕਰਨੀ ਹੈ, ਖਸਮਾਂ ਦਾ ਸਿਰ ਖਾਣ ਸਾਡੇ ਬੁੜੇ ਜਿਨ੍ਹਾਂ ਨੇ ਕੋਈ ਓੜਾ ਓੜਾ ਬਣਾਇਆ ਸੀ, ਫੇਰ ਲੈਣ ਵਾਲੇ ਲੱਖ ਰੁਪਈਆ ਵੀ ਭਰ ਦੇਣ, ਕਿਉਂਕਿ ਸ਼ੌਂਕ ਦਾ ਕੋਈ ਮੁੱਲ ਨਹੀਂ। ਜਿਹੜਾ ਸ਼ੌਂਕ ਆ ਉਹਦਾ ਕੋਈ ਮੁੱਲ ਨਹੀਂ ਹੁੰਦਾ। ਜੇ ਤਾਂ ਠੇਕੇ ਤੇ ਜ਼ਮੀਨ ਲੈਣੀ ਹੈ ਮਿਹਨਤ ਕਰਨ ਵਾਸਤੇ, ਬਚਾਉਣ ਵਾਸਤੇ ਤਾਂ ਪੈਂਹਠ ਹਜ਼ਾਰ, ਤੇ ਜੇ ਐਸ਼ ਪ੍ਰਸਤੀ ਤੇ ਸ਼ੌਂਕ ਪੂਰੇ ਕਰਨੇ ਆ, ਇੱਧਰੋਂ ਆਏ ਐ ਨਿਕਲ ਗਏ, ਇੱਧਰੋਂ ਆਏ ਐ ਨਿਕਲ ਗਏ, ਡੱਕਾ ਤੋੜ ਕੇ ਦੂਹਰਾ ਨਾ ਕੀਤਾ, ਇਹ ਜਿਹੜੀ ਵਾਹੀ ਹੈ ਸ਼ੌਂਕ ਵਾਲਿਆਂ ਨੇ ਫੇਲ ਕਰਤੀ, ਕਿਉਂਕਿ ਸ਼ੌਂਕ ਵਾਲਿਆਂ ਨੇ ਉਹ ਫੇਲ ਕਰਤੀ। ਕਈ ਫੜ ਮੈਂ ਦਾਅਵੇ ਨਾਲ ਕਹਿ ਸਕਦਾ, ਕਈ ਜ਼ਿਮੀਂਦਾਰਾਂ ਦੇ ਮੁੰਡੇ ਇਹੋ ਜਿਹੇ ਆ ਕਿ ਉਹਨਾਂ ਨੂੰ ਇਹ ਨਹੀਂ ਪਤਾ ਵੀ ਪਾਣੀ ਵਾਹਣ ਨੂੰ ਕਿਹੜੇ ਪਾਸੋਂ ਛੱਡਣਾ ਹੈ, ਤੇ ਵਾਹੀ ਪੰਜਾਹ ਪੰਜਾਹ ਕਿੱਲਿਆਂ ਦੀ ਕਰੀ ਜਾਂਦੇ ਐ, ਤੇ ਉਹ ਫਿਰ ਫੇਲ ਹੀ ਹੋਣਾ ਨਾ। ਜਿਹੜੇ ਬੰਦੇ ਨੂੰ ਇਹ ਨਹੀਂ ਪਤਾ ਕਿ ਪਾਣੀ ਕਿਆਰੇ ਨੂੰ ਕਿੱਥੋਂ ਮੋੜਨਾ, ਕਿਹੜੇ ਪਾਸੋਂ ਛੱਡਣਾ, ਤੇ ਉਹਨਾਂ ਨੇ ਫੇਲ ਹੀ ਹੋਣਾ ਸੀ ਨਾ। ਉਹ ਆ ਸ਼ੌਂਕ, ਸ਼ੌਂਕ ਦਾ ਕੋਈ ਮੁੱਲ ਨਹੀਂ। ਜਿਨ੍ਹਾਂ ਨੇ ਸ਼ੌਂਕ ਦੇ ਤੰਦ ਪਾਉਣੇ ਆ, ਘਾਟੇ ਵਾਧੇ ਨਫੇ ਨਹੀਂ ਗਿਣਨੇ। ਜਿਨ੍ਹਾਂ ਨੇ ਕੱਲੀਆਂ ਕੇਵਲ ਤੇ ਕੇਵਲ ਮੰਡੀ ਦੇ ਵਿੱਚ ਟਰਾਲੀਆਂ ਗਿਣਨੀਆਂ ਜਾਂ ਬਹਿ ਕੇ ਚੰਗਾ ਮੀਟ ਤੇ ਚੰਗੇ ਪੈਗ ਸ਼ੈਗ ਲਾ ਕੇ ਤੇ ਹਵਾ ਕਰਨੀ ਹੈ, ਉਹਨਾਂ ਵਾਸਤੇ ਤਾਂ ਕੋਈ ਰੇਟ ਭਾਵੇਂ ਕੁਛ ਵੀ ਹੋ ਜੇ। ਤੇ ਜਿਹੜੇ ਬੰਦੇ ਨੇ ਕੋਈ ਚਾਰ ਰੁਪਈਏ ਬਚਾ ਕੇ ਦਿਹਾੜੀ ਹੈ, ਹੁਣ ਇਹ ਦਿਹਾੜੀ ਹੈ, ਜਿਹੜੇ ਚਾਰ ਰੁਪਈਏ ਬਚਾ ਕੇ ਆਪਦੇ ਪਾ ਪਰਿਵਾਰ ਦਾ ਪਾਲਣ ਪੋਸ਼ਣ ਕਰਨਾ, ਠੇਕਾ ਪੈਂਹਠ ਹਜ਼ਾਰ ਰੁਪਈਆ ਬਿਲਕੁਲ ਜਾਇਜ਼ ਹੈ। ਮੈਂ ਦੋਵਾਂ ਧਿਰਾਂ ਦੇ ਪੱਖ ਪੂਰਤੇ ਹੈ, ਕਿਸੇ ਨੂੰ ਮਾੜਾ ਨਹੀਂ ਕਿਹਾ ਇਹਦੇ ਵਿੱਚ। ਸੋ ਠੇਕੇ ਤੇ ਜ਼ਮੀਨ ਦੇਣ ਵਾਲੇ ਦੁਬਾਰਾ ਫਿਰ ਕਹਦੇ ਇਹਨਾਂ ਦਾ ਕੋਈ ਕਸੂਰ ਨਹੀਂ, ਲੈਣ ਵਾਲਿਆਂ ਦੀ ਬਹੁਤ ਵੱਡੀ ਗਲਤੀ ਹੈ। ਲੈਣ ਵਾਲੇ ਇੱਕ ਦੂਜੇ ਦੀ ਥਾਲੀ ਚੋਂ ਰੋਟੀ ਚੱਕਣ ਤੀਕ ਜਾਂਦੇ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।